ਉਹ ਇੱਥੇ ਆ ਤਾਂ ਗਏ ਬਕਸੀ ਕੰਜੇ, ਤੈਨੂੰ ਫੋਨ ਲਾਉਣਾ ਪਊ ਵੀ ਇੱਥੇ ਆ ਜੀ। ਇਹ ਕਿਹੜਾ ਫੁੱਦੂ ਫੋਨ ਪਤੰਦਰ ਉਹਦੀ ਚੱਕ ਲੂ। ਹੈਲੋ, ਇਹਨੂੰ ਠੀਕ ਨੂੰ ਲੈਤਾ ਕਿਉਂ ਇਹਦੋਂ ਚੱਕਣੀ ਨਹੀਂ? ਪਹਿਲਾਂ ਪਰ ਤੁਰਨ ਲੱਗੇ ਲਾਇਆ ਮੈਂ ਫੋਨ। ਆ ਮੈਂ ਸੀਰੇ ਦੇ ਬਾਹਰ ਜਾ ਰਿਹਾ ਸੀ ਇੱਥੇ। ਕਿੱਥੇ ਇਹਨੂੰ ਦਵਾਈ ਲੈਣ ਗਿਆ? ਉਹ ਮੈਨੂੰ ਪਹਿਲਾਂ ਤਾਂ ਦੱਸ ਦਿੰਦਾ, ਮੈਂ ਉਹੀ ਤੇਲ ਫੂਕਿਆ ਗੱਡੀ ਦਾ। ਮੈਂ ਤਾਂ ਇਹਦੇ ਬਾਹਣਾ 'ਚ ਖੜਾ ਹੁਣ ਇੱਥੇ। ਉਹਨੂੰ ਸੀਰੇ ਨੂੰ ਕਹਿੰਦੇ ਯਾਰ ਰਜਿਸਟਰੀ ਕਰਾ ਦੂਗਾ, ਉਹਨੂੰ ਵੀਹ ਤੀਹ ਹਜ਼ਾਰ ਆਪਾਂ ਵੱਧ ਦੇ ਦੇਵਾਂਗੇ। ਹੁਣ ਮੈਂ ਉਹਦੇ ਨਾਲ ਕੀ ਗੱਲ ਕਰੂੰ ਯਾਰ? ਗੱਲ ਤਾਂ ਹੁਣ ਤੂੰ ਕਰਾਈ, ਹੁਣ ਤੂੰ ਹੈ ਨਹੀਂ ਮੌਕੇ ਤੇ ਹਾਜ਼ਰ। ਮੈਂ ਹੁਣ ਕਹਿ ਕੇ ਕੀ ਦੇਖੂਗਾ? ਮੇਰੀ ਗੱਲ ਮੰਨਣੀ ਨਹੀਂ ਉਹਨੇ। ਮੈਂ ਤੇਰੇ ਫੋਨ ਤੇ ਗੱਲ ਕਰਾਉਂਗਾ, ਜੇ ਕੋਈ ਮਾੜੀ ਗੁੜੀ ਕਹੇ ਵੀਹ ਤੀਹ ਹਜ਼ਾਰ ਆਪਾਂ ਦੇ ਦੇਵਾਂਗੇ ਯਾਰ, ਰਜਿਸਟਰੀ ਕਰਾ ਕੇ ਪਰੇ ਮਾਰ। ਹਾਂ, ਮੈਂ ਜਾਨਾ ਉਹਦੇ ਕੋਲ ਜਾ ਕੇ ਗੱਲ ਕਰੂੰ, ਜੇ ਕੋਈ ਗੱਲ ਕੋਈ ਰਹਿੰਦੀ ਨਹੀਂ ਹੋਈ ਮੈਂ ਤੇਰੇ ਨਾਲ ਗੱਲ ਕਰਾਉਂਗਾ ਉਹਦੀ ਸੀਰੇ ਦੀ। ਨਹੀਂ ਮੈਂ ਗੱਲ ਤਾਂ ਕਰ ਹੀ ਲਊਂ ਯਾਰ ਸੌ ਪਰਸੈਂਟ। ਕੱਲ ਨੂੰ ਤਾਂ ਤੂੰ ਆ ਜਾਏਗਾ? ਹਾਂ, ਕੱਲ ਨੂੰ ਤੂੰ ਆ ਜਾਈਂ, ਉਹਦੇ ਨਾਲ ਆਪੇ ਗੱਲ ਕਰ ਲਈ ਤੇ ਅੱਜ ਮੈਂ ਸਾਰੀ ਗੱਲਬਾਤ ਉਹਦੇ ਨਾਲ ਕਰ ਜਾਣਾ। ਹਾਂ ਠੀਕ ਹੈ। ਹੋਰ ਵੀਰੇ?
ਠੀਕ ਹੈ ਜੀ, ਠੀਕ ਹੈ, ਵਧੀਆ।
ਤੇ ਉਹ ਕੰਮ ਬਾਰੇ ਆਇਆ ਸੀ ਮੈਂ, ਦੱਸਤਾ ਉਹ ਬਕਸੀ ਨੇ ਤੈਨੂੰ ਰਜਿਸਟਰੀ ਬਾਰੇ।
ਹਾਂ ਦੇ ਦਾਂਗੇ ਫਿਰ, ਹੁਣ ਕਿਸ਼ਤ ਦੇ ਪੈਸੇ ਤਾਂ ਦੇਣੇ ਹੀ ਪੈਣਗੇ ਗਹਿਣੇ ਦੀ, ਫਿਰ ਆਪਾਂ ਕਰ ਲੈਂਦੇ ਹਾਂ।
ਮੈਂ ਇਹ ਤੈਨੂੰ ਤੀਹ ਹਜ਼ਾਰ ਰੁਪਏ ਦੇ ਦੇਣਾ ਵੱਧ, ਦੇਖ ਰਜਿਸਟਰੀ ਕਰਾ ਕੇ ਪਰੇ ਮਾਰ। ਮੈਥੋਂ ਵਾਰ-ਵਾਰ ਗੇੜੇ ਵੱਜਦੇ ਨਹੀਂ। ਅੱਜ ਬਕਸੀ ਵਾਲਾ ਦਵਾਈ ਦਵੂਈ ਲੈਣ ਵਗ ਗਿਆ।
ਫਿਰ ਆ ਜਾਂਦੇ ਉਹਨੂੰ।
ਓਏ ਉਹਨੂੰ ਨੀ ਯਾਰ, ਮੇਰੀ ਗੱਲ ਸੁਣ ਸੀਰਿਆ ਯਾਰ, ਹੁਣ ਮੈਂ ਇੱਥੇ ਰੋਜ਼ ਆਉਣਾ ਸੋਹਣਾ ਲੱਗਦਾ ਯਾਰ?
ਚੱਲ ਸੋਹਣੇ ਨੂੰ ਤਾਂ ਕੀ, ਆਪਦਾ ਖੇਤ ਆਪਦਾ ਘਰ।
ਉਹ ਨਹੀਂ ਯਾਰ, ਹੁਣ ਤੁਹਾਡਾ ਤਾਂ ਆਪਦਾ ਖੇਤ ਆ, ਮੈਂ ਤਾਂ ਬਠਿੰਡੇ ਤੋਂ ਆਇਆ ਨਾ।
ਫਿਰ ਆਪਾਂ ਕਰ ਲੈਂਦੇ ਹਾਂ ਗੱਲ, ਕੋਈ ਗੱਲ ਨਹੀਂ।
ਤੂੰ ਜਿਹੜਾ ਬੰਦਾ ਤੇਰਾ ਸਹਿਚਰ ਵਾਲਾ ਉਹਨੂੰ ਫੋਨ ਮਾਰ ਕੇ ਇੱਥੇ ਬੁਲਾ ਲੈ, ਮੈਂ ਗੱਲਬਾਤ ਕਰ ਜਾਣਾ ਭਰਾਵਾ, ਮੇਰੇ ਤਾਂ ਕੱਲ੍ਹ ਨੂੰ ਰਜਿਸਟਰੀ ਕਰਾ।
ਮੈਂ ਜਸਵੰਤ ਨੂੰ ਸੱਦ ਲੈਣਾ।
ਕਿਸੇ ਮਰਜ਼ੀ ਨੂੰ ਸੱਦ ਲਾ। ਆਇਆ ਨਾ ਜਿਹੜਾ ਗੱਲ ਹੋ ਜਿਹੜਾ ਕੰਮ ਹੋ
ਆ ਮਾੜਾ ਜਿਹਾ ਨੰਬਰ ਲਾਈ ਉਹਦਾ।
ਜਿਹੜਾ ਕੰਮ ਹੋ ਜਾਵੇ ਉਹਦੇ ਵਰਗੀ ਰੀਸ ਨਹੀਂ।
ਆ ਲਓ ਖੋਲੀ।
ਆ ਜੱਡ ਜੀ ਐ, ਉਹਦੇ ਵਰਗੀ ਰੀਸ ਨਹੀਂ ਉਹ ਕੰਮ ਦੀ ਜਿਹੜੇ ਕੰਮ ਦੀ ਹੋ ਜਾਏ ਸੀਰਿਆ।
ਉਹਦਾ ਠੀਕ ਹੈ।
ਠੀਕ ਨਹੀਂ ਨਾ, ਤੂੰ ਤਾਂ ਹੁਣ ਗਿੱਲਾ ਪੀਣ ਪਾ ਰੱਖਿਆ ਯਾਰ ਹੁਣ ਇੱਥੇ।
ਹੈਲੋ ਜਸਵੰਤ, ਬੱਬੂ ਆਇਆ ਸੀ ਯਾਰ, ਮਾੜਾ ਜਿਹਾ ਉਰੇ ਆਏਗਾ? ਖੇਤ ਬੈਠੇ ਸੀ ਸਾਡੇ ਇੱਧਰ। ਇੱਥੇ ਹੀ ਹੈ? ਅੱਛਾ ਇੱਥੇ ਫਿਰ ਆ ਬੈਠਾ ਮੈਂ, ਆ ਜਾ। ਆ ਆ ਗਿਆ ਤਾਂ।
ਆਇਆ ਨਾ, ਮੇਰੀ ਗੱਲ ਸੁਣ, ਜਿਹੜਾ ਕੰਮ
ਆ ਆ ਗਿਆ ਤਾਂ ਜਸਵੰਤ ਦਾ।
ਹੋਰ ਠੀਕ ਆ, ਠੀਕ ਆ।
ਉਹ ਕਿਵੇਂ ਬੱਬੂ, ਠੀਕ ਹੈ?
ਹਾਂ।
ਹੋਰ ਸੁਣਾ ਫਿਰ।
ਹੋਰ ਤਾਂ ਠੀਕ ਆ। ਇਹਨੂੰ ਮਾੜਾ ਸਮਝਾ ਯਾਰ, ਰਜਿਸਟਰੀ ਕਰਾ ਦਿੰਦਾ ਹੁਣ, ਬਹੁਤ ਟਾਈਮ ਹੋ ਗਿਆ।
ਉਹ ਰਜਿਸਟਰੀ, ਮੇਰੀ ਗੱਲ ਸੁਣ, ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀਗਾ, ਮੈਂ ਕਿਹਾ ਤੂੰ ਵੱਢ ਨਾ ਬੀਜ ਇੰਨੀ ਜ਼ਮੀਨ ਨਾ ਲੈ ਠੇਕੇ ਤੇ।
ਉਹ ਤਾਂ ਯਾਰ ਹੁਣ ਇਹਨੇ ਹੁਣ ਤਾਂ ਜਸਵੰਤ ਇਹਨੇ ਦੇਖਣੀ ਸੀ, ਹੁਣ ਤਾਂ ਲੈ ਲਈ ਨਾ, ਹੁਣ ਤਾਂ ਕੀ ਬਣਦਾ।
ਆ ਹੁਣ ਤਾਂ ਲੈ ਲਈ, ਚੱਲ ਕੋਈ ਗੱਲ ਨਹੀਂ। ਹੁਣ ਬਖਸ਼ੀ ਕਿੱਧਰ ਫਿਰ ਅੱਜ?
ਉਹ ਬਕਸੀ ਤਾਂ ਦਵਾਈ ਦੇ ਲੈਣ ਗਿਆ ਯਾਰ, ਉਹਨੇ ਤਾਂ ਕੰਡੇ ਬੀਜੇ ਸਾਰੇ।
ਉਹ ਹੁਣ ਮੈਂ ਤੈਨੂੰ ਦੱਸਦਾ ਗੱਲ।
ਹਾਂ।
ਹੁਣ ਯਾਰ ਇਹ ਵੀ ਜੱਟ ਦਾ ਪੁੱਤ, ਹੁਣ ਮੈਂ ਇਹਨੂੰ ਕਿਵੇਂ ਕਹਿ ਦਿਆਂ ਵੀ ਤੈਨੂੰ ਦੋ ਕਿੱਲੇ ਦੇ ਦੇ।
ਉਹ ਯਾਰ ਇਹਦੇ ਖਹਿੜਾ ਛੁੱਟਦਾ ਇਹਦਾ।
ਉਹ ਖਹਿੜਾ ਤਾਂ ਫਸਲ ਵੇਚ ਕੇ ਵੀ ਛੁੱਟ ਜੂਗਾ।
ਮੈਂ ਦੇ ਦੂੰ ਅਗਲੀ ਫਸਲ ਤੇ ਦੇ ਦਾਂਗੇ।
ਉਹ ਯਾਰ ਤੈਨੂੰ ਵਿਆਜ ਤੇ ਬੜਵਿਆਜ ਪਈ ਜਾਂਦਾ ਪਤੰਦਰਾ, ਤੂੰ ਗੱਲ ਕਿਹਨੂੰ ਸਮਝਦਾ?
ਹੈ
ਇਹ ਤਾਂ ਜੱਟ ਫੇਲ ਹੁੰਦੇ ਹੋ ਤੁਸੀਂ।
ਤੂੰ ਵਿਆਜ ਹੋ- ਹੋਰ ਵਿਆਜ ਬੂਜ ਵਿਆਜ ਬੂਜ ਹੋਰ ਆਪਾਂ ਹੋਰ ਦੇ ਦਾਂਗੇ।
ਉਹ ਵਿਆਜ ਦਾ ਹੋਰ ਲੱਗ ਜੂ ਕੁਛ ਨਾ ਵਾਹਣ ਜੇ। ਆਹੀ ਤਾਂ ਗੱਲ ਕਰਨਾ, ਵਾਹਣ ਜੇ ਕੇਰਾਂ ਵਗ ਗਿਆ ਮੁੜ ਕੇ ਛੇਤੀ ਛੇਤੀ ਨਹੀਂ ਛੜਾਇਆ ਜਾਂਦਾ।
ਓਏ ਆਪੇ ਯਾਰ ਬਥੇਰੀ ਫਸਲ ਹੁੰਦੀ ਇਹਦੇ ਬਣ ਚ, ਆਪੇ ਛੜਾ ਲੂ ਬਣ।
ਹਾਂ ਫਿਰ ਆਹੀ ਕਹਿਣਾ ਵੀ ਫਸਲ ਬਥੇਰੀ ਹੋਊ, ਤੇਰੀ ਕਿਸ਼ਤ ਮੁੜ ਜੂਗਾ ਲੇਟ ਫੇਟ ਹੈ।
ਉਹ ਯਾਰ ਕੇਰਾ ਮੇਰੇ ਨਾਲ ਤਾਂ ਰਜਿਸਟਰੀ ਕਰਾ ਦੇ ਪਤੰਦਰਾ,
ਇਹ ਕੇਰਾਂ ਰਜਿਸਟਰੀ ਕੋਈ ਫਿਰ ਦਾ ਕੰਮ ਗਿਆ ਯਾਰ।
ਫਿਰ ਮੈਂ ਤੈਨੂੰ ਨਾਲ ਮੋੜ ਕੇ ਦੁਬਾਰੇ ਕਰਾ ਦੂੰ ਜੇ ਤੇਰੇ ਕੋਲ ਰੁਪਈਏ ਹੋਏ।
ਮੈਂ ਦੇ ਹੀ ਦੂੰ ਆ ਦੋ ਮਹੀਨੇ ਖੜ ਜਾ।
ਓ ਯਾਰ ਤੂੰ ਤਾਂ ਦੇਈ ਖੜਾ ਯਾਰ ਦੋ ਮਹੀਨੇ ਬੰਦੇ ਪਿੱਛੋਂ, ਮੈਨੂੰ ਤਾਂ ਆਪ ਕਚਾਈ ਆਉਂਦੀ ਇੱਥੇ ਆਉਂਦੇ ਨੂੰ ਯਾਰ, ਰੋਜ਼ ਇੱਥੇ ਸੋਹਣੇ ਲੱਗਦੇ ਬਾਣੇ 'ਚ ਬੈਠੇ।
ਉਹ ਪਿੰਡ ਤੇਰਾ ਹੈ, ਮੈਂ ਸੋਹਣਾ ਨਹੀਂ ਪਿੰਡ ਇਹ।
ਉਹ ਪਿੰਡ ਤਾਂ ਮੇਰਾ, ਮੈਂ ਤੈਨੂੰ ਮੇਰੇ ਤਾਂ ਜਵਾਨ ਕਰੀ ਸੀ ਨੂੰ ਪੁੱਛ ਜਾ, ਜਿੱਦੇ ਨਰਮਾ ਤੂੰ ਉਹ ਨਰਮਾ ਦੇਖੀ ਜਾਂਦਾ ਸੀ, ਉਹ ਤੇ ਕਹਿੰਦਾ ਰਜਿਸਟਰੀ ਕਰਾ ਦੋ, ਤੇ ਜੀਭ ਕਿਉਂ ਮਾਰੀ ਇਹਨੇ ਆਪ?
ਉਹ ਮੇਰੇ ਗੱਲ ਜ਼ਮਾਨ ਤਾਂ ਹੁਣ ਆੜਤੀਆਂ ਨਾਲ
ਜਵਾਨਾਂ ਦੇ ਸੌਦੇ ਯਾਰ, ਹੁਣ ਗੱਲ ਕਾਹਦੀ ਹੈ?
ਆੜਤੀਆਂ ਨਾਲ ਚੱਲਦਾ ਜਿਹੜਾ ਸਾਡਾ ਕਣਾ ਨਹੀਂ ਚੱਲਦਾ ਜ਼ਮਾਨਾ ਤੇ ਚੱਲ, ਜ਼ਮਾਨ ਤੋਂ ਨਹੀਂ ਮੁੱਕਰਦਾ ਬੰਦਾ ਇਹ। ਇਹ ਮੈਂ ਤੈਨੂੰ ਗੱਲ ਦੱਸਦਾ ਖਰਾ, ਠੀਕ ਹੈ?
ਤੂੰ ਤੂੰ ਮੇਰੀ ਤੇਰੀ ਗੱਲ ਸੁਣ, ਇੱਧਰ ਆ, ਤੈਨੂੰ ਮੈਂ ਸਮਝਾਵਾਂ ਮਾੜੀ ਜਿਹੀ ਗੱਲ।
ਉਹ ਤੂੰ ਸਮਝਾ ਲਾ।
ਮੇਰੀ ਗੱਲ ਸੁਣ,
ਹਾਂ
ਇਹਦੇ ਜਿਹੜੇ ਦੋ ਕਿੱਲੇ ਇੱਥੇ ਮੇਰੇ ਨਾਲ ਰਜਿਸਟਰੀ ਕਰਾ ਦੇ, ਤੈਨੂੰ ਮੈਂ ਚਾਲੀ ਹਜ਼ਾਰ ਰੁਪਏ ਦੇ ਦੂੰ, ਤੂੰ ਇਹ ਤੋਂ ਸੀਰੇ ਨੰਗ ਤੋਂ ਕੀ ਲੈਣਾ?
ਅੱਛਾ, ਤੂੰ ਮੇਰੀ ਗੱਲ ਸੁਣ, ਫਿਰ ਤੂੰ ਬਕਸੀ ਨੂੰ ਵਿੱਚੋਂ ਤੋਂ ਕੱਢ ਫਿਰ।
ਹਾਂ, ਉਹ ਬਾਕਸੀ ਨੂੰ ਤਾਂ ਕੱਢੀ ਹੀ ਪਿਆ, ਉਹ ਕਿਹੜਾ ਆਉਣ ਲੱਗਾ ਤੈਨੂੰ ਸਿੱਧਾ ਇਹਨੂੰ ਪੰਪ ਪੰਪ ਮਾਰ ਦੇ, ਕਦੇ ਤੈਨੂੰ ਕੁਛ ਨਹੀਂ, ਤੇਰਾ ਖਹਿੜਾ ਛੁੱਟਦਾ ਫਲਾਨਾ।
ਹਾਂ
ਮੈਂ ਤਾਂ ਸੌ ਚਾਲੀ ਹਜ਼ਾਰ ਰੁਪਇਆ ਜਿੱਦੇ ਤੂੰ ਰਜਿਸਟਰੀ ਕਰਾਤੀ ਕਚਹਿਰੀਆਂ ਚ ਲਾ ਕੇ, ਉਦੋਂ ਫੜ ਲਈ ਮੈਨੂੰ।
ਮੇਰੀ ਗੱਲ ਸੁਣ, ਤੂੰ ਜ਼ਬਾਨ ਤੇ ਨਹੀਂ ਬੰਦਾ, ਤੂੰ ਹੋਰ ਨਹੀਂ ਲੱਗਦਾ ਮੈਨੂੰ।
ਉਹ ਲੈ ਯਾਰ ਯਕੀਨ ਨਹੀਂ ਯਾਰ ਤੈਨੂੰ।
ਪਹਿਲਾਂ ਬਕਸੀ ਕੱਢਦਾ, ਕਿਤੇ ਮੈਨੂੰ ਮਗਰੋਂ ਕੱਢ ਦੇ।
ਉਹ ਬਾਕਸੀ ਤਾਂ ਮੈਂ ਮਾਂ ਦੀ ਕਰਤੂਤਾ ਨਾ ਕੱਢਿਆ, ਹੁਣ ਮੈਂ ਸੌ- ਇੱਥੇ ਰਜਿਸਟਰੀ ਕਰਾਉਣ ਮੈਂ ਆਪ ਦਵਾਈ ਲੈਣ ਵਗ ਗਿਆ।
ਕੰਮ ਤਾਂ ਹੁੰਦੀ ਰਹਿੰਦੇ ਖਰਾ।
ਕੰਮ ਤਾਂ ਹਾਂ ਤੂੰ ਨਾ ਮੈਂ ਜ਼ਮਾਨ ਦਾ ਹਾਂ ਹਾਂ
ਚਲ ਇਹ ਕੰਮ ਤੇਰਾ ਫਿਰ ਕਰਾ ਦਿੰਦੇ ਆ, ਪਰ ਤੂੰ ਰਹੀ ਜ਼ਬਾਨ ਤੇ। ਫਿਰ ਆਪਾਂ ਉਹਨੂੰ ਸਮਝਾ ਦਿੰਦੇ ਆ, ਆ ਜਾ ਉਹਨੂੰ ਕਹਿ ਦਿੰਦੇ ਆ। ਉਹ ਸੀਰੇ ਬਹਿ ਜਾ, ਆ ਖਾਲ ਦਾ ਫੇਰ ਕੱਢ ਲਈ, ਕੋਈ ਗੱਲ ਨਹੀਂ। ਹੁਣ ਤਾਂ ਗੱਲ ਤਾਂ ਖਰੇ ਇਹਦੀ ਵੀ ਠੀਕ ਆ ਯਾਰ, ਵਿਆਜ ਤੈਨੂੰ ਡੂਢਾ ਪੈ ਜਾਊਗਾ
ਕਿਵੇਂ?
ਦੋ ਰੁਪਏ ਲੱਗੂ ਵਿਆਜ,
ਜਿੰਨਾ ਤੇਰਾ ਵਿਆਜ ਵੱਧ ਜੂ ਤੇਰਾ।
ਵਿਆਜ ਤੇ ਪੜਵਿਆਜ ਪਊ।
ਹੂੰ ਜੇ ਲੱਖ ਰੁਪਇਆ ਵਿਆਜ ਦਾ ਮਤਲਬ ਡੂਢਾ ਡੂਢ ਲੱਖ ਹੋ ਜੂ ਫਿਰ।
ਮੈਂ ਮੋੜ ਦਿੰਦਾ ਪੈਸੇ ਤਾਂ ਮੈਂ ਮੋੜ ਦਿੰਦਾ,
ਹੁਣ ਤਾਂ ਦੋ ਕਿ ਮੇਰੀ ਗੱਲ ਸੁਣ, ਹੁਣ ਤਾਂ ਦੋ ਜਸਵੰਤ, ਹੁਣ ਤਾਂ ਤੇਰਾ ਦੋ ਖਿਲੇਣਾ ਖੜਾ ਛੁੱਟਦਾ, ਫਿਰ ਤਿੰਨ ਦੇਣੇ ਪੈਣਗੇ ਮੈਨੂੰ।
ਪੈਸੇ ਤਾਂ ਮੁੜ ਜਾਣਗੇ। ਹਾਂ ਉਹੀ ਤਾਂ ਗੱਲ ਮੈਂ ਵੀ ਹੈ ਹੀ ਕਹਿਣਾ ਵੀ ਕਿੱਲਾ ਕਿਤੇ ਹੋਰ ਨਾ ਵਗ ਜੇ। ਚੱਲ ਕੋਈ ਗੱਲ ਨੀ, ਜਦੋਂ ਪੈਸੇ ਆ ਗਏ ਛੁਡਾ ਲਾਂਗੇ ਆਪਾਂ ਇਹਨਾਂ ਤੋਂ।
ਯਾਰ ਮੈਂ ਤੁਹਾਡੇ ਪਿੰਡ ਦਾ ਬੰਦਾ, ਮੈਂ ਤੇਰੇ ਨਾਲ ਮੋੜ ਕੇ ਰਜਿਸਟਰੀ ਕਰਾ ਦੂੰ, ਜਸਵੰਤ ਬੱਚਾ ਯਾਰ, ਤੇ ਯਕੀਨ ਨਹੀਂ ਤੈਨੂੰ।
ਹੈ ਹਾਂ
ਐਂ ਤਾਂ ਕੋਈ ਗੱਲ ਨਹੀਂ।
ਕਰਾ ਲਾਂਗੇ ਫਿਰ ਜਾ ਕੇ ਆਪਾਂ ਕਿਤੇ ਲੈ ਕੇ ਨੰਬਰਦਾਰ ਨਾਲ ਕਰਕੇ ਗੱਲ ਯਾਰ, ਵੱਢ ਡੰਡਾ ਪਰੇ, ਜਦੋਂ ਪੈਸੇ ਆ ਗਏ ਆਪਾਂ ਛੁਡਾ ਲਾਂਗੇ ਬਸ।
ਹਾਂ
ਚੰਗਾ ਮਤ।
ਹੈ
ਬੀਜੀ ਤਾਂ ਤੂੰ ਹੀ ਚੱਲੀ, ਮੈਂ ਤੈਨੂੰ ਠੇਕੇ ਤੇ ਦੇ ਦਿਆ ਕਰੂ। ਮੈਂ ਕਿਹੜਾ ਇੱਥੇ ਮੈਂ
ਹਾਂ ਬੀਜੀ ਤੂੰ ਹੀ ਚੱਲੀ ਬਸ, ਬੀਜੀ
ਹਾਂ ਹਾਂ ਐਂ ਕਰ ਲੈ,
ਮੈਂ ਕਿਹੜਾ ਇੱਥੇ ਵੀ ਕਿਉਂ ਬ- ਖੇਤੀ ਕਰਨੀ ਆ?
ਚੱਲਾਂਗੇ ਬਸ।
ਹਾਂ ਐਂ ਕਰ ਲੈ, ਹੈਂ
ਹਾਂ
ਆ ਹੁਣ ਆਹ ਗੱਲ ਹੋ ਗਈ ਵੀ ਜੇ ਦੋ ਕਿੱਲੇ ਬੀਜੂ ਇਹੀ
ਹਾਂ ਠੀਕ ਹੈ।
ਬੀਜੂਗਾ
ਉਹ
ਹਾਂ ਬੀਜੂ ਮੈਂ ਹੀ
ਤਾਂ।
ਤੇਰੇ ਨਾਂ ਕਰਾ ਦੂਗਾ ਬਸ।
ਹਾਂ
ਬੀਜੂ ਆਇਆ ਨਾ ਫਿਰ ਮੇਰਾ ਪੜਦਾ ਵੀ ਜੂ।
ਹਾਂ ਉਹੀ ਤਾਂ ਗੱਲ ਹੈ, ਪਰਦਾ ਤਾਂ ਜ਼ਰੂਰੀ ਹੈ ਯਾਰ।
ਪਰਦਾ ਦਾ ਭਰਾਵਾ ਯਾਰ, ਆਪਾਂ ਕਿਹੜਾ ਤੇਰੇ ਤੇ ਪਿੰਡ 'ਚ ਬਾਜੇ ਵਜਾਉਣੇ ਵੀ ਮੈਂ ਬਾਂਹ ਲੈਤਾ।
ਹਾਂ
ਹਾਂ
ਆਪਾਂ ਤਾਂ ਗੁਪਤ ਕਰਨਾ ਜਿਹੜਾ ਕੰਮ ਕਰਨਾ।
ਹਾਂ ਗੁਪਤ
ਮੈਂ
ਹਾਂ ਉਹ ਗੱਲ ਇਹਦੇ ਨਾਲ ਕਰ ਲੈ ਵੀ ਭਾਈ ਬੀਜੂ ਮੈਂ ਮੈਂ- ਮੇਰਾ ਪਤਾ ਨਾ ਲੱਗੇ ਕਿਸੇ ਨੂੰ।
ਨਾ ਉਹ ਤਾਂ ਦੱਸਤਾ ਕਹਿਤਾ ਬਸ।
ਪਤਾ ਯਾਰ ਤੇਰਾ ਹੁਣ ਕਿਹਨੂੰ ਲੱਗੂ ਸੀ ਰਿਆ, ਕਿਸੇ ਨੂੰ ਪਤਾ ਨਹੀਂ ਲੱਗਦਾ।
ਹਾਂ ਐ ਨਾ ਮੈਂ ਬੀਜੀ ਜਾਊਂ ਵਾਹਣ, ਫਿਰ ਕੋਈ ਗੱਲ ਨਹੀਂ, ਪੈਸੇ ਤਾਂ ਮੁੜੀ ਮੜੀ ਜਾਂਦੇ ਆ।
ਉਹ ਤਾਂ ਬਸ ਯਾਰ
ਐ ਵੀ ਬਸ ਪਿੰਡ ਚ ਆਇਆ ਯਾਰ ਵੀ ਆਏ ਰਹੇ ਵੀ ਯਾਰ ਵਾਹਣ ਇਹ ਬੀਜੀ ਜਾਊਂ ਮੈਂ ਆਪਦਾ ਪਤਾ
ਮੇਰੀ ਗੱਲ ਸੁਣ ਯਾਰ,
ਤੂੰ
ਕੋਈ
ਬੀਜੀ ਜਾਊ ਬਸ। ਹਾਂ
ਮੇਰੀ ਗੱਲ ਸੁਣ ਹੁਣ ਜਸਵੰਤ,
ਠੇਕਾ ਮੈਂ ਦੇ ਦੂੰ ਜਿਹੜਾ ਚੱਲਦਾ।
ਹਾਂ
ਹੁਣ ਮੈਨੂੰ ਤੂੰ ਦੱਸ ਬਈ ਵੀ ਕਿੱਦੇ ਰਜਿਸਟਰੀ ਕਰਾਉਂਗੇ ਮੇਰੇ ਨਾਲ?
ਦੇਖ ਯਾਰ, ਦਿਨ ਤਾਂ ਤੇਰੇ ਨਾਲ ਬੰਨਾਂਗੇ ਦਿਨ ਤਾਂ।
ਦਿਨ ਮੰਨੋ ਮੇਰੇ ਨਾਲ, ਦੋ ਦਿਨ ਬਾਅਦ ਦੀ ਵੱਧ ਲੈ ਲਾ ਹੁਣ ਤੂੰ।
ਮੈਂ ਇਹਦੇ ਨਾਲ ਗੱਲ ਕਰਨੀ ਪਊ, ਮੈਨੂੰ ਤਾਂ ਜਦੋਂ ਮਰਜ਼ੀ ਲੈ ਜੀ।
ਉਹ ਯਾਰ ਹੁਣ ਇਹਦੇ ਨਾਲ ਤਾਂ ਯਾਰ ਰੋਜ਼ ਆ ਕੇ ਤੇ ਮੂਹਰੇ ਬਹਿ ਜਾਣਾ ਮੈਂ ਯਾਰ।
ਬਾਕੀ ਨੰਬਰਦਾਰ ਦੇਖਣਾ ਪੁੱਛਣਾ ਪਊਗਾ।
ਨੰਬਰਦਾਰ ਮਾਪੇ ਚੜਾ ਲਿਓ ਯਾਰ, ਤੁਸੀਂ ਆਪਦਾ ਮ- ਮੜੀ ਰਾਮ ਬਣਾਓ ਵੀ ਕਿਹੜੇ ਦਿਨ ਮੇਰੇ ਨਾਲ ਕਚਹਿਰੀਆਂ ਜਾ ਕੇ ਰਜਿਸਟਰੀ ਕਰਾਓ।
ਦਸ ਪੈਸੇ ਰਿਆ।
ਸੋਮਵਾਰ ਨੂੰ ਬਚ ਲਾਂਗੇ।
ਸੋਮਵਾਰ ਨੂੰ ਪੱਕਾ ਰਹੀ ਤੂੰ ਮੂੰਹ ਤੇ ਆ ਬਈ, ਠੀਕ ਹੈ ਨਾ?
ਮੈਂ ਤਾਂ ਪੱਕਾ ਰਹੂੰ ਸੋਮਵਾਰ। ਹਾਂ
ਮੈਂ ਵਕੀਲ ਨੂੰ ਕਹੂੰਗਾ ਵੀ ਫਾਈਲ ਤਿਆਰ ਕਰ ਦੇ, ਕਿਤੇ ਉੱਥੇ ਮੇਰੇ ਫਾਈਲ ਤੇ ਰੁਪਈਏ ਲਾ ਦੋ ਤੁਸੀਂ, ਮੈਂ ਉੱਥੇ ਮੈਂ ਝਾਕੀ ਜਾਵਾਂ, ਤੁਸੀਂ ਆਓ ਨਾ ਬਈ।
ਉਹ ਨਹੀਂ, ਇਹੋ ਜਿਹੀ ਗੱਲ ਨਹੀਂ ਹੈਗੀ, ਚੱਲਾਂਗੇ ਤੇਰੇ ਨਾਲ ਅਸੀਂ।
ਹਾਂ ਜਸਵੰਤ ਵਿੱਚ ਹੈ।
ਹਾਂ
ਜੇ ਸਬੰਧ ਵਿੱਚ ਆ ਫੇਰ ਮੈਂ ਤੇਰੇ ਮੂਹਰੇ ਗੱਲ ਕਰਦਾ ਤੁਹਾਡੇ ਸਾਰਿਆਂ ਦੇ, ਠੀਕ ਹੈ ਨਾ?
ਹਾਂ ਬਸ ਮੇਰੇ ਤੇ ਸ- ਇਹ ਦੋ ਸ਼ਰਤਾਂ ਹੈਗੀਆਂ। ਇੱਕ ਤਾਂ ਵੀ ਮੰਨ ਲੈ ਵਾਹਣ ਮੈਂ ਬੀਜੂਗਾ,
ਉਹ ਤਾਂ ਬੀਜੇਂਗੇ ਤੂੰ।
ਬਾਹਰ ਤਾਂ ਬੀਜੇਗਾ ਤੂੰ। ਹਾਂ
ਹਾਂ ਕੱਲ ਨੂੰ ਤੂੰ ਕਿਸੇ ਹੋਰ ਠੇਕੇ ਦੇ ਦੇ।
ਤੇ ਇੱਕ ਸ਼ਰਤ ਮੇਰੀ ਆ, ਮੇਰੀ ਗੱਲ ਸੁਣੋ, ਮੇਰੇ ਬੱਟ ਪੀਤਾ ਮਾਰੂੰਗਾ, ਮੇਰਾ ਬਾਹਰ ਘਟ ਗਿਆ ਉਹ ਤੇਰਾ ਘਟੂਗਾ, ਮੇਰਾ ਨਹੀਂ ਘਟਦਾ। ਮਾਰ ਜਿੱਦੋਂ ਮੈਂ ਛੜਾਇਆ ਤੇਥੋਂ ਪੂਰਾ ਲਊਂਗਾ।
ਤੇ ਉਹ ਤਾਂ ਕਰਾਂਗੇ ਗੱਲ ਆ, ਉਹਦਾ ਫੀਤਾ
ਹਾਂ ਉਹ ਠੀਕ,
ਆਏ ਨੀ ਨਾ ਯਾਰ।
ਬਸ, ਉਹਦਾ ਕੋਈ ਗੱਲ ਨਹੀਂ ਯਾਰ।
ਉਹ ਤਾਂ ਠੀਕ ਹੈ,
ਤੇ ਦੂਜੀ ਗੱਲ ਆ, ਜਿਹੜਾ ਤੇਰੇ ਆਸੇ-ਪਾਸੇ ਰੇਟ ਚੱਲੂਗਾ ਮੈਂ ਰੇਟ ਵਧਾਊਂਗਾ ਵੀ, ਆਏ ਨਹੀਂ ਹੈਗਾ ਵੀ ਉਹੀ ਰੇਟ ਦੇਈ ਚੱਲੂ ਤੈਨੂੰ।
ਕੋਈ ਗੱਲ ਨਹੀਂ। ਮੈਂ
ਹਜ਼ਾਰ ਪੰਜ ਸੌ ਵਾਧਾ ਹੁੰਦਾ ਤਾਂ ਕੋਈ ਗੱਲ ਨਹੀਂ, ਉਹ ਤਾਂ ਹੋ
ਮਹਿੰਗਾਈ ਆ ਯਾਰ।
ਉਹ ਕੋਈ ਚੱਕਰ ਨਹੀਂ ਯਾਰ, ਪੰਜ ਸੱਤ ਸੌ ਬਾਰ
ਜੂ ਹੋ ਯਾਰ ਹੈ, ਉਹ ਤਾਂ ਕੋਈ ਗੱਲ ਨਹੀਂ।
ਤੇ ਜਿਹੜਾ ਜਿਹੜੇ ਮੈਂ ਦੋ ਕਿੱਲੇ ਲਊਂਗਾ ਉਹ ਚ ਕੱਸੀ ਦਾ ਪਾਣੀ ਲਾਇਆ ਕਰੀ, ਐ ਨਹੀਂ ਕਿਤੇ ਵੀ ਇਹਨੂੰ ਐਂ ਛੱਡਦਾ ਕਰੀ ਬੋਰ ਦਾ ਪਾਣੀ।
ਨਾ ਨਾ ਮੈਂ
ਓਏ ਉਹ ਤਾਂ ਬਾਣਾ ਇਹਦੇ ਹੀ ਆ ਯਾਰ।
ਸਾਂਭ ਸੰਭਾਲ ਯਾਰ ਆਪਦਾ ਉਹ ਬਾਣ ਤੇ ਇਹਦਾ ਯਾਰ ਸਾਂਭ ਸੰਭਾਲ ਤੂੰ ਪੂਰੀ ਵਧੀਆ ਰੱਖਣੀ ਆ।
ਹਾਂ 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 ਨਾ ਕਰੂਗਾ ਤਾਂ ਆਪਦੇ ਵਾਹਨ ਦੀ ਵੀ ਕਰਦਾ ਇਹ, ਇਹੋ ਜਿਹੀ ਗੱਲ ਨਹੀਂ ਕੋਈ।
ਹਾਂ
ਹੂੰ
ਸਾਰੇ ਦੀ ਗੱਲ ਤੇਰੇ ਦੀ ਵੀ ਕਦੇ ਠੇਕੇ ਤੇ ਦਿੱਤੇ ਨੇ ਬਾਕੀ।
ਹਾਂ ਗੱਲ ਕਰ ਵੀ ਠੇਕੇ ਤੇ ਮੈਂ ਠੇਕਾ ਦੇਊਂ ਘਰੇ ਬੈਠੇ ਨੂੰ ਵੀ ਦੁੱਧ ਵਰਗਾ, ਮੈਂ ਠੇਕੇ ਤੇ ਵਾਹਣ ਹੋਰ ਕਿਸੇ ਨੂੰ ਨਾ ਦੇਈ, ਮੇਰਾ ਪਰਦਾ ਰਹੀ ਜੂ ਇਸ ਗੱਲ 'ਚ।
ਹਾਂ ਬਸ ਆ ਇੰਨੀ ਬਚਤ ਰੱਖਦੇ ਬਸ।
ਨਹੀਂ ਨਹੀਂ ਉਹ ਤਾਂ ਮੈਂ ਦਿੰਦਾ ਨਹੀਂ।
ਹਾਂ
ਹਾਂ
ਹੁਣ ਮੇਰੀ ਗੱਲ ਸੁਣ, ਮੈਂ ਤੈਨੂੰ ਗੱਲ ਦੱਸਦਾ ਨੂੰ ਸਦ ਸਪਸ਼ਟ ਆ, ਬਾਕਸੀ ਨਾਲ ਕੋਈ ਗੱਲ ਕਰਨ ਦੀ ਲੋੜ ਨਹੀਂ, ਮੈਂ ਵਿੱਚੋਂ ਕੱਢਤਾ ਨਾ।
ਨਾ ਠੀਕ ਹੈ,
ਉਹਨੂੰ ਐ ਕਹਿਣ ਦੀ ਲੋੜ ਆ ਵੀ ਮੈਂ ਰਜਿਸਟਰੀ ਬੱਬੂ ਆਇਆ ਸੀ, ਮੈਨੂੰ ਸਿੱਧਾ ਜਵਾਬ ਦੇ ਦੂ ਵੀ ਮੇਰਾ ਕਿਤੇ ਨਾ ਕੋਈ ਲੈ ਲੱਖਾ ਨਹੀਂ।
ਉਸੇ ਨਹੀਂ ਵਾਹਣ ਵਾਲਾ ਦਵਾਤਾ ਮੈਨੂੰ।
ਹੁਣ ਆਪਣਾ ਹੁਣ ਆਪਣਾ ਹੁਣ ਕਨੈਕਟ ਜਸਵੰਤ ਨਾਲ ਰਹਿ ਗਿਆ,
ਓਏ ਹੋਰ ਮੈਂ ਤੈਨੂੰ ਉਹਦੇ ਕਿਹਾ ਸੀਗਾ।
ਠੀਕ ਹੈ,
ਚਲ ਹੁਣ ਸਿਰ ਉਹ ਤਾਂ ਵਧੀਆ ਹੋ ਜਿਹੜਾ ਲੈ ਲੈ ਤੂੰ ਯਾਰ। ਚੱਲ ਜਿਹੜਾ ਹੁਣ ਇਸ ਕੁਛ ਹੋ ਗਿਆ, ਹੁਣ ਮੈਂ ਤੇਰੇ ਦੋ ਸਾਲਾਂ ਦੇ ਵਿੱਚ ਵਿੱਚ ਪੈਸੇ ਮੋੜ ਦੂੰ ਯਾਰ,
ਮੋੜ ਦੂੰ ਮੈਂ।
ਉਹ ਤਾਂ ਮੋੜ ਦਊ।
ਠੀਕ ਹੈ? ਦੋ ਸਾਲਾਂ ਦੀ ਰਜਿਸਟਰੀ ਕਰਾ ਦੂਗਾ, ਚੱਲ ਬਸ ਫਿਰ।
ਹਾਂ
ਉਹ ਤਾਂ ਆਇਆ ਯਾਰ, ਮੇਰੀ ਗੱਲ ਸੁਣ, ਕਿਸ਼ਤਾ ਕਰ ਲੂਗਾ ਮੇਰੇ ਨਾਲ, ਮੈਂ ਤਾਂ ਫੇਰ ਵੀ ਕਰਾ ਦੂੰ।
ਕਿਸ਼ਤਾ ਦਾ ਠੇਕੇ ਮਸਾਂ ਮੁੜਦਾ ਤੇਰਾ, ਪੰਜਾਹ ਕਿੱਲੇ ਵਾਹਨ ਤੇ ਲਈ ਬੈਠਾ ਇਹ।
ਨਹੀਂ ਉਹ ਤਾਂ ਯਾਰ ਹੁਣ ਜੇ ਫਸਲ ਵਧੀਆ ਕੱਢੂਗਾ ਤਾਂ ਕਿਸ਼ਤਾ ਵੀ ਮੋੜ ਸਕਦਾ।
ਹਾਂ ਫਸਲ ਲੱਗ ਗਿਆ ਜਦੋਂ ਬਸ ਉਦੋਂ ਬੇੜੇ ਪਾਰ ਹੈ ਸਾਰਾ ਕੁਛ।
ਹਾਂ
ਪਹਿਲਾਂ ਬਥੇਰੀ ਹੁੰਦੀ ਰਹੀ ਆ।
ਫਸਲ ਹੁਣ ਵੀ ਹੁੰਦੀ ਹੈ ਖਰਾ, ਆਪ ਇੱਕ ਦੋ ਸਾਲ ਦਾ ਮੰਦਾ ਰਹਿ ਗਿਆ ਬਸ, ਉਹ ਤਾਂ ਠੀਕ ਹੁੰਦਾ ਫਸਲ ਤਾਂ।
ਹੂੰ
ਚੱਲ ਫਿਰ ਚੱਲੀਏ ਆਪਾਂ
ਮੋੜ ਸੀ।
ਠੀਕ ਹੈ, ਚਾਹ ਪਾਣੀ
ਤੇ ਮੈਂ ਚਾਹ ਪਾਣੀ ਬਸ ਪੀ ਕੇ ਆਇਆ ਸੀ ਮੈਂ ਸਾਰਾ ਕੁਛ, ਤੇ ਅਸੀਂ ਜਾਣਾ ਹੁਣ ਮੈਂ।
ਬਸ ਸੋਮਵਾਰ ਨੂੰ ਚੱਲਾਂਗੇ
ਸੋਮਵਾਰ ਨੂੰ ਤੂੰ ਆ ਜੀ ਤੇ ਬਸ ਮੈਂ ਵਿੱਚ ਜਾ ਕੇ ਕਰਾ ਦੂੰ ਕੰਮ ਤੇਰਾ, ਕੋਈ ਗੱਲ ਨਹੀਂ ਇਹ ਜੀ,
ਹੂੰ
ਜਸਵੰਤ ਨਾਲ।
ਐਂ ਗੱਲ ਨਹੀਂ ਹੈਗੀ ਕੋਈ, ਜੱਟ ਦਾ ਪੁੱਤ ਹੈ ਵੀਰੇ, ਇਹ ਜੀ ਗੱਲ ਨਹੀਂ ਹੈਗੀ ਕੋਈ। ਆ ਜਾ।
ਉਹ ਜੱਟ ਦਾ ਹੈਗਾ। ਮੇਰੀ ਗੱਲ ਜਸਵੰਤ, ਇਹਦੇ ਮਾਰ ਗਿਆ ਪੰਪ ਮੈਂ। ਤੂੰ ਹੁਣ ਤੂੰ ਇਹਨੂੰ ਗੱਲ ਤੋਂ ਹੱਲਣ ਨਾ ਦੇਈਂ।
ਉਹ ਤਾਂ ਬਚ ਗਏ। ਮੈਂ ਕਿਹਾ ਨਹੀਂ, ਹੁਣ ਤੂੰ ਜਾਏਂਗੇ ਤਾਂ ਮੈਂ ਇਹਦੇ ਕੋਲ ਜਾਊਂਗਾ।
ਸੋਮਵਾਰ ਸੋਮਵਾਰ ਨੂੰ ਕਿਹਾ ਗੱਡੀ ਲੈ ਕੇ ਤੇ ਬਾਰ ਮੂਹਰੇ ਲਾ ਦੀ, ਤੇ ਸੁਦੇਹਾ ਆ ਜੀ, ਮੈਂ ਤਾਂ ਟਾਈਮ ਨਾਲ ਆਜੂ।
ਮੈਂ ਸਰਹੀ ਆਜੂ ਉਹਦੇ ਕੋਲ, ਤੂੰ ਵੀ ਉਹ ਤੋਂ ਟਾਈਮ ਨਾ ਆ ਜੀ ਮਾੜਾ ਜਿਹਾ। ਹਾਂ,
ਤੇ ਇਹਦੇ ਆਪਣਾ ਬਾਹਰ ਨਹੀਂ ਖੁੱਜਣਾ ਚਾਹੀਦਾ।
ਬਸ ਤੂੰ ਆਪਣਾ ਧਿਆਨ ਰੱਖੀ, ਵਾਹਣ ਤੇਰਾ ਤੇਰਾ ਤੇਰੇ ਕੋਲੇ ਆਜ ਦੋ ਕਿੱਲੇ ਬਸ। ਉਹ ਵੀ
ਬਾਣ ਹੈਗਾ ਪੱਚੀ ਲੱਖ ਵਾਲਾ ਯਾਰ, ਆਪਾਂ ਨੂੰ ਵੀਹ ਚ ਬਣ ਜੂਗਾ, ਦਸ ਲੱਖ ਦਾ ਤਾਂ ਫਾਇਦਾ ਹੀ ਹੁੰਦਾ।
ਵਾਹਣ ਤਾਂ ਮਹਿੰਗਾ ਹੈ ਜਮਾ ਮੋਗੇ ਜਾ ਵਾਹਣ ਤਾਂ ਦੋ ਕਿੱਲੇ ਦੇ ਯਾਰ।
ਬਾਕੀ ਤੁਹਾਨੂੰ ਮੈਂ ਤੈਨੂੰ ਗੱਲ ਦੱਸਦਾ, ਬਾਣ ਬੂਣ ਇਹਨੂੰ ਮੈਂ ਕੁਛ ਨਹੀਂ ਦੇਣਾ, ਮੈਂ ਤਾਂ ਗਾਹਾਂ ਪੱਚੀ ਲੱਖ ਦਾ ਸੌਦਾ ਗਾਹਾਂ ਕਰ ਰੱਖਿਆ।
ਚਲੋ ਤਾਂ ਤੂੰ ਜਿਵੇਂ ਮਰਜ਼ੀ ਕਰੀ, ਮੇਰਾ ਤਾਂ ਮਤਲਬ ਇੱਥੋਂ ਤੱਕ ਵੀ ਤੇਰੇ ਨਾਲ ਰਜਿਸਟਰੀ ਕਰਾਉਣੀ ਕਰਾਂ।
ਇਹ ਤਾਂ ਚੱਡਿਆਂ 'ਚ ਪੂਛ ਦੇ ਕੇ ਉੱਡੂ।
ਉਹ ਮੈਨੂੰ ਪਤਾ ਤੂੰ ਠੇਕੇ ਨਹੀਂ ਮੁੜਨਾ ਤੇਰਾ ਪੰਜਾਹ ਕਿੱਲਿਆਂ ਦਾ।
ਮੈਨੂੰ ਮੈਂ ਤੈਨੂੰ ਗੱਲ ਦੱਸਦਾ, ਇਹਦਾ ਹੌਲੀ ਹੌਲੀ ਕਰਕੇ ਮੈਂ ਸਾਰੀ ਲਊ।
ਹੂੰ ਹੈਂ ਚਲੋ ਬਸ ਤੂੰ ਜਿਵੇਂ ਮਰਜ਼ੀ ਕਰੀ ਜਾ, ਠੀਕ ਹੈ?
ਹਾਂ
ਤੇ ਸੋਮਵਾਰ ਨੂੰ ਮੈਂ ਤੇਰੇ ਨਾਂ ਕਰਾ ਦੂੰਗਾ ਭਾਈ, ਠੀਕ ਹੈ?
ਹੂੰ ਹਾਂ ਨਾ ਤੇਰਾ ਚੱਲ ਤੇਰਾ ਚਾਲੀ।
ਤੇ ਬਖਸ਼ ਨੂੰ ਵਿੱਚੋਂ ਕੱਢ ਦੀ, ਠੀਕ ਹੈ? ਤੇ ਆਪਣਾ ਕੰਮ ਰੱਖੀ ਯਾਦ ਵਾ।